ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰਬਾਜ਼ ਸਭ ਭਰਾ ਠੀਕ ਠਾਕ ਆ? ਘਰ ਪਰਿਵਾਰ ਸਾਰਿਆਂ ਦੇ ਓਕੇ ਆ? ਜਿਵੇਂ ਤੁਹਾਨੂੰ ਪਤਾ ਵੀਰ ਜੀ, ਜਿਹੜੇ ਜਾਨਵਰ ਆਪਾਂ ਫੁੱਲ ਗਰੰਟੀ ਸੇਲ ਕਰਦੇ ਤੇ ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਦਾ ਨਹੀਂ। ਤੇ ਬਾਕੀ ਇਹ ਆਪਾਂ ਬਾਈ ਦਾ ਨਾਮ ਤੁਹਾਨੂੰ ਤਰਨ ਤਾਰਨ ਭੇਜਣ ਲੱਗੇ ਕਬੂਤਰ, 24 ਕਬੂਤਰ ਭੇਜਣ ਲੱਗੇ, ਪੱਲੀ ਸਾਫ਼ ਜਮਾਂ ਉੱਡਣ ਵਾਲੇ ਕਬੂਤਰ ਨੀਲੀ ਛਤਰੀ ਤੇ ਲੱਗੇ ਹੋਏ ਭੇਜਣ ਲੱਗੇ ਆ। ਠੀਕ ਹੈ ਜੀ, ਜਿਹੜੇ ਜਾਨਵਰ ਭੇਜਣ ਲੱਗੇ ਆ 10 ਪਰ ਸਾਫ਼ ਪੂਰੀ ਗਰੰਟੀ ਵਾਲੇ ਜਾਨਵਰ ਆ। ਤੇ ਤੁਹਾਨੂੰ ਬਾਕੀ ਬਾਈ ਨਾਲ ਆਪਾਂ ਸੰਪਰਕ ਵੀ ਕਰਾਵਾਂਗੇ। ਬਾਈ ਹੈਗੇ ਬਾਹਰ ਤੇ ਉਹਨਾਂ ਨੇ ਹੁਣ ਕਾਲ ਨਹੀਂ ਚੱਕੀ, ਆਪਾਂ ਦੁਬਾਰੇ ਵੀਡੀਓ ਅਟੈਚ ਕਰ ਦਾਂਗੇ ਨਾਲ, ਉਹਨਾਂ ਨਾਲ ਵੀਡੀਓ ਕਾਲ ਤੇ ਗੱਲ ਕਰਕੇ ਨਾਲ ਵੀਡੀਓ ਬਣਾ ਕੇ ਦੱਸਾਂਗੇ ਵੀ ਬਾਈ ਆਪਣੇ ਕੋਲ ਪਿਛਲੀ ਵਾਰ 15 ਜਾਨਵਰ ਲੈ ਕੇ ਗਏ ਸੀ। ਖੁਦ ਬਾਈ ਮੂੰਹ ਦੱਸਦੇ ਵੀ ਆਪਣੇ ਕੋਲ ਜਿਹੜੇ 15 ਦੇ 15 ਜਾਨਵਰ ਸਾਰੇ ਬਹੁਤ ਵਧੀਆ ਉੱਡੇ ਆ। ਕੁਛ ਉਹਨਾਂ ਨੇ ਵਿੱਚੋਂ ਜਾਨਵਰ ਰੋਕ ਲਏ, ਛੇ ਸੱਤ ਕਬੂਤਰਾਂ ਨੇ ਬਾਜ਼ੀਆਂ ਛੱਡੇ। ਸਾਰੇ ਕਬੂਤਰ ਉਹ ਕਹਿੰਦੇ ਸਾਡੇ ਕੋਲ ਦੋ ਦੋ ਤਿੰਨ ਤਿੰਨ ਬਾਜ਼ੀਆਂ ਜਿੱਤੇ ਜਾ ਕੇ। ਤੇ ਉਹਨਾਂ ਨੇ ਇਸ ਕਰਕੇ ਆਪਣੇ ਕੋਲ ਐਤਕੀਂ ਆਪਦੇ ਬੱਚੇ ਨਹੀਂ ਕਢਾਏ ਕਬੂਤਰਾਂ ਦੇ। ਉਹ ਕਹਿੰਦੇ ਵੀ ਅਸੀਂ ਬਹੁਤ ਘੱਟ ਬੱਚੇ ਕਢਾਏ ਆ, 10-20 ਬੱਚੇ ਕਢਾਏ, ਸਾਰੇ ਬੱਚੇ ਬਾਜ਼ੀਆਂ ਵਾਸਤੇ ਤੁਹਾਡੇ ਤੋਂ ਲੈਣੇ ਆ। ਤੇ ਸਾਰੇ ਦੇ ਸਾਰੇ ਬੱਚੇ ਆਪਣੇ ਤੋਂ ਜਾਣੇ ਉਹਨਾਂ ਦੇ। 24 ਜਾਨਵਰ ਭੇਜਣ ਲੱਗੇ ਆਪਾਂ, ਲੱਗੇ ਵੇ ਨੀਲੀ ਛਤਰੀ ਦੇ, ਪੱਲੀ ਸਾਫ਼ ਜਮਾਂ, ਜਿਹੜੇ ਹੁਣ ਮਈ ਜੂਨ ਦੀਆਂ ਬਾਜ਼ੀਆਂ ਛੱਡਣ ਵਾਲੇ, ਫੁੱਲ ਗਰੰਟੀ ਵਾਲੇ ਕਬੂਤਰ ਦੇਈਦੇ ਆ। ਬਾਕੀ ਤੁਹਾਨੂੰ ਜਾਨਵਰਾਂ ਦਾ ਸ਼ੌਂਕ ਕਰਾਉਂਦੇ, ਸ਼ੌਂਕ ਕਰਕੇ ਸਾਰੇ ਭਰਾ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਭਰਾ। ਆਪਣਾ ਏਰੀਆ ਹੈਗਾ ਡਿਸਟ੍ਰਿਕਟ ਫਰੀਦਕੋਟ, ਪਿੰਡ ਕੰਮੇਆਣਾ, ਥਾੜ ਏਰੀਆ। ਆਹ 10 ਪਰ ਸਾਫ਼ ਜਿਹੜੇ ਜਾਨਵਰ ਭੇਜਣ ਲੱਗੇ ਆ ਵੀਰ ਜੀ, ਠੀਕ ਹੈ ਜੀ, ਬਿਲਕੁਲ 10 ਪਰ ਸਾਫ਼ ਜਾਨਵਰ ਭੇਜਣ ਲੱਗੇ ਆ ਤੇ ਬਹੁਤ ਸੋਹਣੇ ਜਾਨਵਰ ਆ, ਪੂਰੇ ਲੱਗੇ ਵੇ ਛਤਰੀ ਦੇ ਆ। ਕਿਸੇ ਭਰਾ ਨੇ ਵੀ ਜਾਨਵਰ ਲੈਣੇ ਤੇ ਆਪਣੇ ਸੰਪਰਕ ਕਰ ਲਿਆ ਕਰੋ ਵੀਰੇ, ਠੀਕ ਹੈ ਜੀ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ ਆ। ਆਹ ਦੇਖ ਸਕਦੇ ਤੁਸੀਂ, ਵਧੀਆ ਜਾਨਵਰ ਆ ਪੂਰੇ। ਆਪਣੇ ਕੋਲੇ ਵੀਰ ਜੀ ਜਾਂਟੇ ਵਾਲੇ ਕਬੂਤਰ ਵੀ ਆ, ਕਾਲੇ ਚੀਨੇ ਜਾਂਟੇ ਵਾਲੇ ਕਬੂਤਰ ਆ, ਲਾਲ ਚੀਨੇ ਮਿੱਕੀ ਗਾਮੇ ਵਾਲੇ ਆ ਤੇ ਸ਼ਾਹ ਕੇ ਕਬੂਤਰ ਹੈਗੇ ਕਾਕੇ ਵਾਲੇ, ਠੀਕ ਹੈ ਜੀ। ਆਹ ਸ਼ਾਹ ਕੇ ਕਬੂਤਰ ਜਿਹੜੇ ਆਪਣੇ ਕੋਲ ਕਾਕੇ ਵਾਲੇ ਬਲੱਡ ਲਾਈਨ ਚੋਂ ਕਬੂਤਰ ਤੇ ਫੁੱਲ ਗਰੰਟੀਆਂ ਦੇਈਦੇ ਜਾਨਵਰ। ਕਿਸੇ ਭਰਾ ਨੇ ਵੀ ਜਾਨਵਰ ਲੈਣੇ ਆ ਤੇ ਆਪਾਂ ਨੂੰ ਜ਼ਰੂਰ ਦੱਸਿਆ ਕਰੋ ਵੀਰ ਜੀ, ਸੇਵਾ ਦਾ ਮੌਕਾ ਦਿਓ ਭਰਾ ਤੋਂ, ਜਾਨਵਰ ਲਿਜਾ ਕੇ ਕਰੀ ਰਿਜ਼ਲਟ ਦੇਖ ਕੇ ਫਿਰ ਦੱਸੋ ਜ਼ਰੂਰ। ਜਿਵੇਂ ਭਰਾ ਨੇ ਰਿਜ਼ਲਟ ਦੱਸਿਆ, ਸਾਰੇ ਬੱਚੇ ਆਪਣੇ ਤੋਂ ਐਤਕੀਂ ਲਏ ਆ। ਆਹ ਟੀਰੇ ਸ਼ਾਹ ਕੇ ਕਬੂਤਰ ਜਿਹੜੇ, ਇਹ ਕਾਕੇ ਵਾਲੇ ਕਬੂਤਰਾਂ ਚੋਂ ਹੀ ਆ ਜੀ, ਠੀਕ ਹੈ ਜੀ। ਕਾਲੇ ਚੀਨੇ ਜਾਂਟੇ ਵਾਲੇ ਕਬੂਤਰ ਆਪਣੇ ਕੋਲੇ ਤੇ ਫੁੱਲ ਗਰੰਟੀ ਨਾਲ ਜਾਨਵਰ ਦੇਈਦੇ, ਕਿਸੇ ਭਰਾ ਨੇ ਵੀ ਲੈਣੇ ਹੋਣ। ਬਾਕੀ ਸਾਡੇ ਕੋਲ ਟਾਈਮ ਥੋੜ੍ਹਾ, ਕਿਉਂਕਿ ਬੱਸ ਦਾ ਟਾਈਮ ਹੋਇਆ ਪਿਆ, ਤੁਹਾਨੂੰ ਬਾਈ ਦੀ ਵੀਡੀਓ ਕਾਲ ਤੇ ਗੱਲ ਕਰਾਵਾਂਗੇ। ਉਹ ਬਾਹਰ ਕਰਕੇ ਇਸ ਟਾਈਮ ਉਹਨਾਂ ਨੇ ਫੋਨ ਨਹੀਂ ਚੱਕਿਆ ਹੈਗਾ। ਉਹਨਾਂ ਨੇ ਖੁਦ ਕਿਹਾ ਸੀ ਵੀ ਜਦੋਂ ਤੁਸੀਂ ਜਾਨਵਰਾਂ ਦੀ ਵੀਡੀਓ ਬਣਾਓਗੇ ਤੇ ਸਾਨੂੰ ਵੀਡੀਓ ਕਾਲ ਤੇ ਨਾਲ ਵੀਡੀਓ 'ਚ ਲਓ ਜੀ, ਵੀ ਅਸੀਂ ਲੋਕਾਂ ਨੂੰ ਦੱਸਾਂਗੇ ਵੀ ਬਈ ਸਾਡੇ ਜਾਨਵਰ ਜਿਹੜੇ ਵਧੀਆ ਉੱਡੇ। ਤੇ ਵੀਡੀਓ ਆਪਾਂ ਉਹਨਾਂ ਨਾਲ ਗੱਲ ਕਰਕੇ ਜ਼ਰੂਰ ਤੁਹਾਨੂੰ ਪਾਵਾਂਗੇ ਬਾਈ, ਠੀਕ ਹੈ ਜੀ। ਕਿਸੇ ਭਰਾ ਨੇ ਵੀ ਜਾਨਵਰ ਲੈਣੇ ਤੇ ਆਪਣੇ ਸੰਪਰਕ ਕਰ ਲਓ ਜੀ। ਇਹ ਜਾਨਵਰ ਬਈ 24 ਜਾਨਵਰ ਭੇਜਣ ਲੱਗੇ ਆਪਾਂ, ਫਿਰ ਤੁਹਾਨੂੰ ਆਹ ਜਾਨਵਰਾਂ ਦਾ ਕਰਾ ਦਿੰਦੇ ਸ਼ੌਂਕ, ਠੀਕ ਹੈ ਜੀ। 24 ਜਾਨਵਰ ਆ ਤੇ ਫੁੱਲ ਗਰੰਟੀ ਵਾਲੇ ਆ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਕਿਸੇ ਭਰਾ ਨੇ ਚੀਕ ਬੱਚੇ ਲੈਣੇ ਤੇ ਆਹ ਵੀਰੇ ਚੀਕ ਬੱਚੇ ਹੀ ਬੈਠੇ ਆ ਆਪਣੇ ਕੋਲ ਸਾਰੇ, ਠੀਕ ਹੈ ਜੀ। ਹੁਣ ਛਤਰੀਆਂ ਤੇ ਉੱਡ ਉੱਡ ਕੇ ਆਉਂਦੇ ਜਿਹੜੇ ਆ ਬੱਚੇ, ਹੁਣ ਲੱਗੇ ਵੇ ਆ, ਕਲੀਆਂ ਦੇ ਬੱਚੇ ਆ ਸਾਰੇ। ਕਿਸੇ ਭਰਾ ਨੇ ਵੀ ਲੈਣੇ ਤੇ ਆਪਣੇ ਨਾਲ ਜ਼ਰੂਰ ਸੇਵਾ ਦਾ ਮੌਕਾ ਦਿਓ ਤੇ ਜਾਨਵਰ ਲਿਜਾ ਕੇ ਕਰੀ ਤੇ ਨਾ ਰਿਜ਼ਲਟ ਦੇਖੋ। ਆ ਦੇਖ ਸਕਦੇ ਤੁਸੀਂ, ਪੂਰੇ ਵਧੀਆ ਜਾਨਵਰ ਆ। ਵੀਡੀਓ ਸ਼ੇਅਰ ਕਰ ਦਿਆ ਕਰੋ ਭਰਾ, ਤੇ ਆਈਡੀ ਨੂੰ ਕਰ ਲਓ ਫੋਲੋ। Thank you ਬਈ, ਧੰਨਵਾਦ।